ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਸਵੇਰ ਦਾ ਟਾਈਮ ਹੋ ਗਿਆ ਜੀ 6:30 ਦਾ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਕੇਰਾਂ ਇੱਥੇ ਪਿਛਲਾ ਵਿਊ ਦੇਖ ਕੇ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਝਾੜ ਬੂਟਾਂ ਜਿਹਾਂ 'ਚ ਫਿਰਦੇ ਆ। ਤੇ ਆ ਮੋੜੇ ਮੂੜੇ 'ਚ ਪਏ ਆ ਜੀ ਆਪਣੇ, ਲਿਆਂਦੇ ਸੀ ਨਾ ਉਦੋਂ ਹਨੇਰੀ ਨਾਲ ਤਾਂ ਉਹ ਕਿੱਕਰ ਜੀ ਟੁੱਟ ਗਈ ਸੀਗੀ ਤੇ ਵਧੀਆ ਇਹਨਾਂ ਦਾ ਸੁੱਖ ਹੋ ਗਿਆ ਉਹਦਾ। ਤੇ ਮੈਂ ਆਈ ਆ ਜੀ ਸਬਜ਼ੀ ਲੈਣ ਇੱਧਰ। ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਕੱਲ ਆਪਾਂ ਭਿੰਡੀਆਂ ਲੈ ਗਏ ਸੀ, ਭਿੰਡੀਆਂ ਨਾਲ ਆਪਾਂ ਨੂੰ ਬਸ ਥੋ ਵੀ ਸਰਿਆ ਸ਼ਾਮ, ਕੱਲ ਹੀ ਸਰਿਆ ਆਥਣ ਆਥਣ ਨੂੰ। ਤੇ ਹੁਣ ਮੈਂ ਕਿਹਾ ਫਲੀਆਂ ਤੇ ਆ ਜਾ, ਫਲੀਆਂ ਲੱਗ ਰਹੀਆਂ ਥੋੜੀਆਂ ਜਿਹੀਆਂ, ਮੈਂ ਕਿਹਾ ਫਲੀਆਂ ਤੋੜ ਲਈਏ ਤੇ ਵਿੱਚ ਗੰਢੇ ਪਾ ਕੇ ਚਲੋ ਹੁਣ ਟਾਈਮ ਪਾਸ ਹੋ ਜਾਊਗਾ ਆਪਣਾ। ਫਲੀਆਂ ਤੋੜਨ ਆਏ ਆ ਤੇ ਮੈਂ ਕਿਹਾ ਚਲੋ ਤੋੜ ਲਈਏ। ਤੇ ਸਬਜ਼ੀ ਦੇਖੋ ਜੀ, ਤੜਕੇ ਤੜਕੇ ਤਾਂ ਨਾ ਐ ਪੂਰੀ ਵਧੀਆ ਉਹ ਹੁੰਦੀ ਆ ਵੀ ਹਰੀ ਹਰੀ ਤੇ ਐ ਵਧੀਆ ਪੱਤੇ ਜਮਾ ਨਹੀਂ ਮੁਰਝਾਉਂਦੀ। ਜਦੋਂ ਐ ਹੋ ਜਾਂਦਾ ਵੀ ਸੂਰਜ 12 ਵਜੇ ਤੋਂ ਬਾਅਦ ਕੁਮਲਾ ਜਾਂਦੇ ਆ ਪੱਤੇ ਜਮਾ। ਤੇ ਡੈਡੀ ਗਏ ਆ ਟਿੰਡੀਆਂ ਲੈਣ, ਸ਼ਾਮ ਨੂੰ ਟਿੰਡੀਆਂ ਬਣਨਗੀਆਂ, ਬਸ ਸੁੱਕੀ ਸਬਜ਼ੀ ਚੱਲਦੀ ਹੈ ਜੀ ਸਾਡੇ। ਤੇ ਬਾਕੀ ਜੀ ਹਨਾ ਆਦੇ ਹੁੰਦੇ ਆ, ਆਹ ਇਹੀ ਫਰਕ ਹੁੰਦਾ ਪਿੰਡਾਂ ਦਾ ਵੀ ਤੇ ਸ਼ਹਿਰਾਂ ਦਾ ਹਨਾ। ਐਡੀ ਸੋਹਣੀ ਹਵਾ ਚੱਲੀ ਜਾਂਦੀ, ਅੱਜ ਮੌਸਮ ਬਹੁਤ ਜ਼ਿਆਦਾ ਸੋਹਣਾ, ਇੰਨਾ ਜ਼ਿਆਦਾ ਸੋਹਣਾ ਨਾ, ਠੰਡੀ ਠੰਡੀ ਹਵਾ ਚੱਲੀ ਜਾਂਦੀ, ਧੁੱਪ ਵੀ ਇੰਨੀ ਹੈ ਨਹੀਂ ਕਿਉਂਕਿ ਬੱਦਲਵਾਈ ਜੀ ਜ਼ਿਆਦਾ ਹੈ ਨਹੀਂ ਗੀ, ਮੱਧਮ ਜੀ ਧੁੱਪ ਆ, ਹੁਣੀ ਆਇਆ ਸੂਰਜ ਤੇ ਬੱਦਲਵਾਈ ਦੇਖੋ ਪੂਰੀ ਹੋਈ ਪਈ ਆ ਤੇ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਠੰਡੀ ਠੰਡੀ। ਚਲੋ ਜੀ ਆਪਾਂ ਤੋੜ ਲਈਏ ਫਲੀਆਂ, ਫਲੀਆਂ, ਫਲੀਆਂ। ਤੁਹਾਨੂੰ ਦਿਖਾਵਾਂ ਮੈਂ ਹੈਗੀਆਂ ਕਿ ਹੈ ਨਹੀਂ, ਕਿ ਮੇਰੀ ਭਕਾਈ ਹੋਊਗੀ। ਵੈਸੇ ਮੈਂ ਕੱਲ ਦੇਖ ਕੇ ਗਈ ਸੀ, ਹੈਗੀਆਂ ਸੀਗੀਆਂ। ਆਹ ਦੇਖੋ ਜੀ, ਹੈ ਤਾਂ ਬੁੱਝੇ ਥੋੜੇ ਹੀ ਆ ਲੱਗ ਰਹੀਆਂ ਤੇ ਇਸ ਪੇ ਤੋਂ ਨਹੀਂ ਹੈ। ਚਲੋ ਜਿੰਨੇ ਕੁ ਤੇ ਥਿਆਉਣ, ਥੋੜੀਆਂ ਥਿਆ ਗਈਆਂ ਆਪਾਂ ਨੂੰ, ਬਾਟੀ ਥਿਆ ਗਈ ਤਾਂ ਬਾਟੀ ਗੰਢਿਆਂ ਦੀ ਪਾ ਲਾਂਗੇ, ਇੰਨੇ ਨਾਲ ਆਪਣਾ ਸਰ ਜੂਗਾ, ਕਿਉਂ ਨਾਲ ਦਹੀਂ ਵਗੈਰਾ ਲੱਸੀ ਹੈਗੀ ਆ। ਚਲੋ ਟਾਈਮ ਪਾਸ ਜਾਊਗਾ ਹੋ ਹਨਾ। ਚਲੋ ਮੈਂ ਤੋੜ ਲਾਂ ਜੀ। ਲਓ ਜੀ, ਇੰਨੀਆਂ ਸਾਰੀਆਂ ਥਿਆ ਗਈਆਂ, ਇਹਦੇ ਨਾਲ ਤਾਂ ਹੋ ਜੂ ਬੱਲੇ ਬੱਲੇ, ਵਧੀਆ ਡੰਗ ਲੈ ਗਿਆ ਆਪਣਾ। ਬਸ ਹੁਣ ਕੇਰਾਂ ਤਾਂ ਝਾੜੂ ਕੱਢਦੀ ਆ ਜਾ ਕੇ, ਝਾੜੂ ਪਿਆ ਕੱਢਣ ਵਾਲਾ। ਮੈਂ ਚਾਹ ਚੂ ਪੀ ਕੇ ਆ ਗਈ ਇੱਧਰ ਹੀ, ਤੇ ਫੇਰ ਕਰਦੇ ਇਹਨਾਂ ਦੀ ਚੀਰਾ ਚਰਾਈ, ਝਾੜੂ ਕੱਢ ਕੇ ਸਬਜ਼ੀ ਬਣਾ ਕੇ ਫੇਰ ਪੋਚੇ ਲਾਵਾਂਗੇ। ਲਓ ਜੀ, ਡੰਗ ਜਿਹੜਾ ਇਹ ਵਾਲੀਆਂ ਫਲੀਆਂ ਹੁੰਦੀਆਂ ਨਾ, ਲੰਮੀਆਂ ਫਲੀਆਂ, ਇਹਨਾਂ ਦੇ ਜਿਹੜਾ ਵੀ ਇਹ ਗਵਾਰਾ ਹੁੰਦਾ, ਇਹਦੇ ਕੰਡ ਨਹੀਂ ਹੁੰਦੀ ਭੋਰਾ ਵੀ। ਤੇ ਜਿਹੜਾ ਛੋਟੀਆਂ ਫਲੀਆਂ ਹੁੰਦੀਆਂ, ਦੂਜਾ ਦੇਸੀ ਹੁੰਦਾ ਜਿਹੜਾ ਗਵਾਰਾ, ਉਹ 'ਚ ਬਾਹਲੀ ਕੰਡ ਹੁੰਦੀ ਹੈ, ਉਹ 'ਚ ਤੇ ਭਿੰਡੀਆਂ 'ਚ ਬਹੁਤ ਜ਼ਿਆਦਾ ਕੰਡ ਹੁੰਦੀ ਹੈ। ਇਹ 'ਚ ਬਿਲਕੁਲ ਵੀ ਕੰਡ ਹੈ ਨਹੀਂ, ਜਿਵੇਂ ਆਪਾਂ ਚੌਲੇ ਤੋੜਦੇ ਹਾਂ ਫਲੀਆਂ, ਉਸ ਹਿਸਾਬ ਦੀਆਂ ਹੀ ਹੈ, ਬਿਲਕੁਲ ਵੀ ਕੰਡ ਹੈ ਨਹੀਂ ਗੀ। ਤੇ ਸੂਰਜ ਦੇਵਤਾ ਆ ਗਏ ਜੀ। ਤੇ ਬਸ ਮੈਂ ਕੇਰਾਂ ਝਾੜੂ ਕੱਢਦੀ ਹਾਂ, ਝਾੜੂ ਕੱਢ ਕੇ ਫੇਰ ਕਰਦੇ ਹਾਂ ਚੀਰਾ ਚਰਾਈ।
ਲਓ ਜੀ, ਮੰਮੀ ਵੀ ਆਈ ਜਾਂਦੇ ਪਸ਼ੂਆਂ ਨੂੰ ਪਾਣੀ ਤੇ ਬਸ ਇਹਨੂੰ ਉਹ ਆ। ਇੱਕ ਤਾਂ ਉਹ ਹੁੰਦਾ ਜੀ, ਭਲਾਂ ਦੀ ਆਂਹਦੇ ਹੁੰਦੇ ਖਾਣੀ ਤਾਂ ਸਾਰਿਆਂ ਨੇ ਹੁੰਦੀ ਸਬਜ਼ੀ, ਹੈ ਨਾ। ਤੇ ਜਿਹਨੇ ਦਾ ਰੋਟੀ ਪਾਣੀ ਕਰਨਾ ਹੁੰਦਾ, ਦਾਲ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਉਹਨੂੰ ਬਾਹਲਾ ਫਿਕਰ ਹੁੰਦਾ ਵੀ ਐਂ ਹੁੰਦਾ ਵੀ ਸਬਜ਼ੀ ਦਾ ਇੰਤਜ਼ਾਮ ਕਰੀਏ। ਮੈਨੂੰ ਉਹ ਸ਼ਾਮ ਨੂੰ ਵੀ ਟਾਈਮ ਨਾਲ ਹੀ ਹੋ ਜਾਂਦਾ ਸਬਜ਼ੀ ਦਾ ਇੰਤਜ਼ਾਮ, ਐਂ ਕਰ 3 ਵਜੇ ਦੇ ਨਾਲ ਫਿਕਰ ਪੈ ਜਾਂਦਾ ਵੀ ਸਬਜ਼ੀ ਕਾਹਦੀ ਧਰਾਂਗੇ, ਸਬਜ਼ੀ ਕਾਹਦੀ ਧਰਾਂਗੇ। ਬਸ ਮੈਂ 3 ਵਜੇ ਰੌਲਾ ਪਾਉਣ ਲੱਗ ਜਾਂਦੀ ਹਾਂ ਵੀ ਸਬਜ਼ੀ ਬਣਾਵਾਂਗੇ, ਕਾਸ ਦੀ ਬਣਾਵਾਂਗੇ, ਬਸ ਆਈਂ ਕਰੀ ਜਾਂਦੀ ਹਾਂ। ਤੇ ਫਿਰ 4 ਵਜੇ ਦੇ ਨਾਲ ਮੈਂ ਸਬਜ਼ੀ ਦਾ ਇੰਤਜ਼ਾਮ ਕਰ ਲੈਂਦੀ ਹੁੰਦੀ ਹਾਂ, ਵੀ ਭਾਲ ਲਿਆਉਣੀ ਹੁੰਦੀ ਹਾਂ, ਜੇ ਤਾਂ ਇੱਥੋਂ ਮਿਲ ਜੇ ਤਾਂ ਠੀਕ ਆ, ਨਹੀਂ ਗਾਂਹ ਆਪਣੀ ਕੱਦੂ ਉੱਥੋਂ, ਨਹੀਂ ਫਿਰ ਕੋਈ ਬਸ ਘਰੋਂ ਸਰ ਜਾਂਦਾ ਆਪਾਂ ਨੂੰ ਸਬਜ਼ੀ ਦਾ। ਤੇ ਜਸ਼ਨ ਆਪਣਾ ਪਿਆ ਹੈ, ਜਸ਼ਨਦੀਪ ਸਿੰਘ ਆਪਣਾ ਉੱਠਦਾ ਨਹੀਂ, ਕਿਉਂਕਿ ਅੱਜ ਹੈ ਜੀ ਸੰਡੇ, ਸੰਡੇ, ਸੰਡੇ। ਦੇਖੋ, ਜਿੰਨਾ ਚਿਰ ਇਹ ਉੱਠਦਾ ਨਹੀਂ, ਨਾ ਕੋਈ ਚਾਦਰ ਵਗੈਰਾ ਝਾੜਨ ਜੋਗੇ, ਐਂ ਪਿਆ ਕੰਬਲ ਨੱਪੀ। ਤੇ ਤੁਹਾਨੂੰ ਰੇਤਾ ਦਿਖਾਵਾਂ ਮੈਂ, ਕਿੰਨਾ ਜ਼ਿਆਦਾ ਰੇਤਾ ਆਇਆ, ਕਿਉਂਕਿ ਰਾਤ ਵੀ ਹਨੇਰੀ ਆਈ ਆ। ਦੇਖੋ, ਫੁੱਲ ਤੇਜ਼ ਹਵਾ ਆਈ ਆ 8 ਕੁ ਵਜੇ। ਸਾਰਾ ਕੰਮ ਧੰਦਾ ਕਰ ਲਿਆ ਸੀਗਾ ਆਪਾਂ, ਬਸ ਪੈਣ ਦੀ ਸਕੀਮ ਕਰਦੇ ਸੀ ਵੀ ਪੈ ਜਾਈਏ। ਤੇ ਫਿਰ ਬਿਸਤਰੇ ਬਾਹਰ ਕੱਢ ਲਏ ਸੀ, ਫਿਰ ਅੰਦਰ ਚੱਕ ਕੇ ਲੈ ਗਏ ਕਰਾਂ, ਅਸੀਂ ਆਖਿਆ ਵੀ ਰੇਤੇ ਨਾਲ ਭਰ ਜਾਣਗੇ। ਚਲੋ ਜੀ, ਹੁਣ ਆਪਾਂ ਦਵਾ ਦਵ ਕੱਢੀਏ ਝਾੜੂ। ਝਾੜੂ ਕੱਢ ਕੇ ਤੇ ਹਜੇ ਆਪਾਂ ਕੈਂਪਰ ਵਗੈਰਾ 'ਚ ਬਰਫ਼ ਪਾਉਣੀ ਹੈ। ਚਲੋ ਕੇਰਾਂ ਝਾੜੂ ਕੱਢੀਏ, ਫਿਰ ਆਏਂ ਆ ਨਾ, ਤਾਂ ਹਵਾ ਦਾ ਨਹੀਂ ਪਤਾ ਤੇਜ਼ ਹੋ ਜੇ, ਕਿਉਂਕਿ ਹਵਾ ਚੱਲੀ ਜਾਂਦੀ ਆ। ਦੇਖੋ। ਲਓ ਜੀ, ਝਾੜੂ ਝੂੜੂ ਆਪਾਂ ਦਿੱਤਾ ਲਾ। ਝਾੜੂ ਲਾ ਕੇ ਆਪਾਂ ਚੀਰ ਲੀਆਂ ਫਲੀਆਂ, ਫਲੀਆਂ ਰੈਡੀ ਆ ਚੀਰ ਕੇ ਨਾਲ। ਬਸ ਮੈਂ ਕਿਹਾ ਧਰ ਲਾ ਹੁਣ, ਤੇ ਬਸ ਦਾਲ ਸਬਜ਼ੀ ਬਣਾ ਕੇ ਤੇ ਫਿਰ ਲਾਉਂ ਪੋਚਾ, ਫਿਰ ਗੁੰਨਾਂਗੇ ਆਟਾ। ਟਾਈਮ ਹਜੇ 8 ਦਾ ਹੋਇਆ, 8 ਵੱਜ ਗਏ। ਤੇ ਬਸ ਸਬਜ਼ੀ ਬਣਾ ਦਾਂਗੇ 10 ਕੁ ਮਿੰਟਾਂ 'ਚ, ਬਸ 15 ਮਿੰਟਾਂ ਦੇ ਪੋਚੇ ਆ। ਬਸ ਫਿਰ ਆਟਾ ਗੁੰਨ ਕੇ ਲੱਗ ਜਾਂਗੇ ਰੋਟੀ। ਤੇ ਮੰਮੀ ਨੇ ਜੀ ਕੱਪੜੇ ਧੋਤੇ ਸਾਰੇ ਝੱਲ ਤੇ। ਲਓ ਜੀ, ਸਾਰਿਆਂ ਦੇ ਸਾਡੇ ਦੋ ਦੋ ਹੋ ਜਾਂਦੇ ਆ, ਮੇਰੇ ਤੇ ਮੰਮੀ ਦੇ ਤੇ ਜਸ਼ਨੇ ਦੇ, ਕਿਉਂ ਇੱਕ ਸਕੂਲ ਵਾਲੀ ਵਰਦੀ ਹੋ ਜਾਂਦੀ, ਇੱਕ ਊਂ ਹੋ ਜਾਂਦਾ। ਤੇ ਡੈਡੀ ਵਰਗਿਆਂ ਦੇ ਤਾਂ ਇੱਕ ਹੀ ਹੁੰਦਾ, ਕਿਉਂਕਿ ਇਹ ਤਾਂ ਫਿਰ ਖੇਤ ਹੀ ਹੁੰਦੇ ਆ ਜੀ ਸਾਰਾ ਦਿਨ। ਹੁਣ ਵੀ ਜਾ ਵੜੇ ਖੇਤ, ਬਸ ਹੁਣੀ ਗਏ ਆ 15-20 ਮਿੰਟ ਪਹਿਲਾਂ। ਰੋਟੀ ਵੀ ਖੇਤ ਜਾਊਗੀ, ਚਾਹ ਵੀ ਖੇਤ ਜਾਊਗੀ। ਕਦੇ ਤਾਂ ਜਸ਼ਨ ਦੇ ਡੈਡੀ ਲੈ ਜਾਂਦੇ ਹੁੰਦੇ ਆ ਰੋਟੀ ਆ ਕੇ, ਤੇ ਕਦੇ ਕੱਲ੍ਹ ਮੰਮੀ ਫੜਾ ਆਏ ਸੀਗੇ, ਤੇ ਅੱਜ ਆਪਣਾ ਜਸ਼ਨਾ ਘਰੇ ਆ, ਜਸ਼ਨਾ ਫੜਾ ਆਊਗਾ। ਤੇ ਬਸ ਜੀ ਆਪਾਂ ਰੈਡੀ ਕਰ ਲਈਏ ਦਾਲ ਸਬਜ਼ੀ, ਤੇ ਫਿਰ ਆਪਾਂ ਲਾਵਾਂਗੇ ਪੋਚੇ। ਪਤਾ ਕੀ ਹੈ ਜੀ, ਨਹੀਂ ਤਾਂ ਰੋਟੀ ਪਹਿਲਾਂ ਬਣਾ ਲਈਏ, ਪੋਚੇ ਬਾਅਦ ਚ ਲਾ ਲਈਏ, ਫਿਰ ਐਂ ਹੋ ਜਾਂਦਾ ਜਦੋਂ ਰੋਟੀ ਪਕਾ ਲੈਂਦੇ ਆ, ਫਿਰ ਤਾਂ ਐਂ ਹੋ ਜਾਂਦਾ ਵੀ ਖਾ ਲਈਏ, ਹਨਾ, ਗਰਮ ਗਰਮ ਰੋਟੀ। ਤੇ ਫਿਰ ਜੀ ਰੋਟੀ ਖਾ ਕੇ ਪੋਚੇ ਲਾਉਣੇ ਬਹੁਤ ਜ਼ਿਆਦਾ ਔਖੇ ਆ।
ਤੇ ਲੱਸੀ ਲੁੱਸੀ ਪੀ ਲਈਦੀ ਹੈ ਜੀ ਫਿਰ, ਤੇ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਲਓ ਜੀ, ਇੰਨੇ ਕੁ ਨਾਲ ਸਾਨੂੰ ਵਧੀਆ ਸਰ ਜੂਗਾ ਫਿਰ ਚਾਰਾਂ ਪੰਜਾਂ ਜਣਿਆਂ ਨੂੰ। ਉਹ ਵੀ ਬਸ ਇੰਨੀਆਂ ਕੁ ਲੱਗੀਆਂ ਸੀਗੀਆਂ ਜੀ, ਮੈਂ ਸਾਰੀਆਂ ਤੋੜ ਲਈ। ਹੁਣ ਕਈ ਦਿਨ ਨਹੀਂ ਬਣਦੀਆਂ, ਬੂਰ ਜਿਹਾ ਹੋਰ ਚੱਕ ਰੱਖਿਆ ਬੂਝਿਆਂ ਨੇ ਤੇ ਪਰ ਹੁਣ 4-5 ਦਿਨ ਨਹੀਂ ਲੈਂਦੀਆਂ ਕੇਰਾਂ ਫਲੀਆਂ। ਚਲੋ ਜੀ, ਕੇਰਾਂ ਮਾੜੀਆਂ ਜਿਹੀਆਂ ਆਪਾਂ ਦੇ ਦਈਏ ਢੱਕ ਫਿਰ, ਕਿਉਂਕਿ ਛੇਤੀ ਬਣ ਜਾਣਗੀਆਂ, ਕਿਉਂਕਿ ਆਪਾਂ ਪੋਚੇ ਵੀ ਲਾਉਣੇ ਆ ਭਾਈ, ਪੋਚੇ ਵੀ ਲਾਉਣੇ ਆ। ਲਓ ਜੀ, ਲਓ ਜੀ, ਸਬਜ਼ੀ ਆਪਣੀ ਹੋ ਗਈ ਰੈਡੀ, ਰੈਡੀ, ਰੈਡੀ। ਸਬਜ਼ੀ ਢੱਕ ਕੇ ਮੈਂ ਵਗ ਗਈ ਸੀ 2 ਕੁ ਮਿੰਟ, ਤੇ 2 ਕੁ ਮਿੰਟਾਂ 'ਚ ਮੈਂ ਕੈਂਪਰ 'ਚ ਬਰਫ਼ ਪਾਇਆ ਜੀ। ਕੈਂਪਰ 'ਚ ਬਰਫ਼ ਪਾ ਕੇ ਤੇ ਧੁੱਪੇ ਪਿਆ ਸੀ ਕੈਂਪਰ, ਗੈਲਰੀ 'ਚ ਤਾਂ ਹੈ ਹੀ ਛਾਂ। ਹੁਣ ਆਪਾਂ ਇਹ 'ਚ ਪਾ ਦਈਏ ਲੂਣ ਮਿਰਚ, ਥੋੜਾ ਥੋੜਾ ਹੀ ਪਾਵਾਂਗੇ ਕਿਉਂਕਿ ਥੋੜੀ ਆ ਭਾਈ। ਆਏਂ ਹੁੰਦਾ ਜੀ ਚਟਨੀ ਹੈ ਨਾ ਵੀ ਜੇ ਫਿਰ ਵੀ ਸਾਰਾ ਦਿਨ ਖੇਤ 'ਚ ਕੰਮ ਕਰਦੇ ਆ ਸਭ, ਫਿਰ ਵੀ ਕੀ ਚਟਨੀ ਦਾ, ਮੈਂ ਕਿਹਾ ਚਲੋ ਸਬਜ਼ੀ ਬਣਾ ਦਿੰਦੇ ਹਾਂ। ਮੈਂ ਕਿਹਾ ਅੱਜ, ਮੈਂ ਕਿਹਾ ਨਾਲੇ ਤਾਂ ਐਤਵਾਰ, ਅੱਜ ਕਿਹੜਾ ਆਪਾਂ ਜਸ਼ਨ ਨੂੰ ਸਕੂਲ ਭੇਜਣਾ ਹੈ ਨਾ, ਉਹੀ ਆਪਣਾ ਜਿਹੜਾ ਵੀ ਅੱਧਾ ਘੰਟਾ ਆਪਾਂ ਜਸ਼ਨ ਨੂੰ ਰੈਡੀ ਕਰਨ ਤੇ ਲਾਉਣੇ ਆ। ਚਲੋ ਮੈਂ ਕਿਹਾ ਸਬਜ਼ੀ ਬਣਾਉਣੇ ਆ ਅੱਜ, ਤੇ ਮੈਂ ਕਿਹਾ ਫਿਰ ਵੀ ਖੇਤ ਸਾਰਾ ਦਿਨ ਵਿਚਾਰੇ ਕੰਮ ਕਰਦੇ ਆ, ਚਟਨੀ ਨਾਲ ਰੋਟੀ ਭੇਜਣੀ ਖੇਤ ਵਧੀਆ ਜਿਹੀ ਨਹੀਂ ਲੱਗਦੀ। ਤੇ ਚਲੋ ਘਰੇ ਤਾਂ ਐਂ ਹੁੰਦਾ ਵੀ ਚਲੋ ਕਦੇ ਕਦਾਈ ਤਾਂ ਚਟਨੀ ਖਾਧੀ ਜਾਂਦੀ ਹੈ ਹਨਾ, ਤੇ ਐਂ ਵਧੀਆ ਜਿਹਾ ਨਹੀਂ ਲੱਗਦਾ ਵੀ ਖੇਤ ਚਟਨੀ ਭੇਜਣੀ। ਲਓ, ਸਬਜ਼ੀ ਆਪਣੀ ਹੋ ਗਈ ਰੈਡੀ। ਕਿਹੜਾ ਟਾਈਮ ਲੱਗਿਆ, ਮਿੰਟ 10 ਵੀ ਨਹੀਂ ਲੱਗੇ। ਬਸ ਚੀਰਨ ਤੇ ਤੇ ਤੋੜਨ ਤੇ ਫਲੀਆਂ ਟਾਈਮ ਲੱਗਿਆ, ਸਬਜ਼ੀ ਬਣਨ ਤੇ ਬਹੁਤ ਘੱਟ ਟਾਈਮ ਲੱਗਦਾ। ਲਓ ਜੀ, ਬਸ ਹੁਣ ਆਪਾਂ ਲਾ ਲਈਏ ਪੋਚੇ, ਬਸ ਫਿਰ ਦਵਾ ਦਵਾ ਆਟਾ ਗੁੰਨ ਲਈਏ ਪੋਚਿਆਂ ਵਾਲਾ ਕੰਮ ਨਿਬੇੜ ਕੇ। ਹਜੇ ਆਪਣੀ ਮਧਾਣੀ ਵਿਚਾਰੀ ਬਾਹਰ ਪਈ ਹੈ, ਇਹਨੂੰ ਹਜੇ ਮੈਂ ਉਹਦੇ ਵਿੱਚ ਪਾਉਣਾ ਗਾ ਥੈਲੇ ਵਿੱਚ। ਥੋੜਾ ਜਿਹਾ ਸੇਕ ਜਿਹਾ ਲਵਾ ਦਾਂਗੇ ਜੀ, ਕਿਉਂਕਿ ਫਿਰ ਨਾ ਜੇ ਥੋੜਾ ਸੇਕ ਲਵਾ ਦਈਏ, ਲੂਣ ਮਿਰਚ ਮਸਾਲਾ, ਬਾਕੀ ਜਿਹੜੀ ਹਲਦੀ ਪਾਉਂਦੇ ਆ ਫਿਰ ਉਹਦੀ ਸਮੈਲ ਜਿਹੀ ਨਹੀਂ ਆਉਂਦੀ, ਕੱਚਾਪਣ ਜਿਹਾ ਨਹੀਂ, ਫਿਰ ਉਹ ਹਲਦੀ ਪੱਕ ਜਾਂਦੀ ਹੈ ਵਧੀਆ ਜੇ ਸੇਕ ਲਵਾ ਦਈਏ ਥੋੜਾ ਜਿਹਾ ਲੂਣ ਮਿਰਚ ਪਾ ਕੇ।
ਚੱਕੋ, ਗੈਸ ਕਰੀਏ ਬੰਦ ਤੇ ਇਹਨੂੰ ਆਪਾਂ ਦੇਈਏ ਢੱਕ। ਥਾਲ ਮੈਥੋਂ ਥੱਲੇ ਵੱਜੇ। ਲਓ ਜੀ, ਥੋੜ੍ਹੀ ਜਿਹੀ ਰੱਖਾਂਗੇ ਬਿਰਲ, ਨਹੀਂ ਤਾਂ ਭਾਫ ਜੀ ਨਾਲ ਨਾ ਫਿਰ ਹੋਰ ਹੀ ਹੋ ਪਾਣੀ ਜਿਹਾ ਹੋ ਜਾਊਗਾ ਵਿੱਚ। ਇਹ ਤਾਂ ਸੁੱਕਮ ਸੁੱਕੀ ਤੇ ਅੱਡੋ ਅੱਡ ਹੋਣ ਫਲੀਆਂ, ਖਿੱਲਰਵੀਆਂ ਖਿੱਲਰਵੀਆਂ, ਫੇਰ ਹੀ ਵਧੀਆ ਲੱਗਦੀ ਹੈ। ਚਲੋ ਜੀ, ਆਪਾਂ ਲਾ ਲਈਏ ਪੋਚੇ। ਲਓ ਜੀ, ਆਪਾਂ ਲੱਗ ਗਏ ਪੋਚੇ ਲਾਉਣ ਤੇ ਜਸ਼ਨ ਸਿੰਘ ਆਪਣਾ ਹਜੇ ਨਹੀਂ ਉੱਠਿਆ। ਮੈਂ ਇਹਨੂੰ ਆਖਿਆ ਉੱਠ ਖੜ, ਵਧੀਆ ਸੀ। ਕਹਿੰਦਾ ਮੰਮੀ ਮਸਾਂ ਦਾ ਐਤਵਾਰ ਆਇਆ, ਸੌਂ ਜਾ, ਤੇ ਆਏ ਕਾਹਤੋਂ ਕਰਦੀ ਆ? ਬਸ ਜੀ, ਹੁਣ ਲਾਵਾਂਗੇ ਪੋਚੇ ਆਪਾਂ 10-15 ਮਿੰਟਾਂ 'ਚ। ਪੋਚੇ ਲਾ ਕੇ ਬਸ ਫਿਰ ਆਪਾਂ ਆਪਦਾ ਰੋਟੀ ਟੁੱਕ ਕਰ ਲਾਂਗੇ। ਰੋਟੀ ਰਹਿ ਗਈ ਆਪਣੇ ਕੋਲ ਤੇ ਮੰਮੀ ਨੇ ਪਸ਼ੂ ਬਾਹਰ ਬੰਨ੍ਹਤੇ, ਕਿਉਂਕਿ ਹੁਣ ਜੀ ਖੇਤ ਵਾਲਾ ਜਸ਼ਨ ਦੇ ਡੈਡੀ ਕੋਲ ਤਾਂ ਬਿਲਕੁਲ ਵੀ ਟਾਈਮ ਹੈ ਨਹੀਂਗਾ। ਬਸ ਹੁਣ ਤਾਂ ਕੰਮਾਂ ਕਾਰਾਂ ਦੀ ਖਿੱਚ ਹੋ ਗਈ। ਇੱਕ ਤਾਂ ਇਹ ਉਹ ਹੈ ਨਾ, ਕਮਰੇ 'ਚ ਪੇਟੀ, ਅਲਮਾਰੀ, ਮੰਜਾ, ਕੂਲਰ, ਇੰਨਾ ਸਮਾਨ ਪਿਆ, ਥਾਂ ਰਹਿ ਗਿਆ ਥੋੜਾ। ਪੋਚੇ ਲਾਉਣ ਦੀ ਵੀ ਲੱਚਤ ਜਿਹੀ ਨਹੀਂ ਆਉਂਦੀ। ਕੂਲਰ ਉਹਦਾ ਪਲਾਸਟਿਕ ਦਾ ਹੋਣੇ ਕਰਕੇ ਜੀ ਆਪਾਂ ਤਾਂ 7 ਵਜੇ ਦੇ ਨਾਲ ਅੰਦਰ ਲਾ ਦਿੰਦੇ ਆ ਬਸ, ਕਿਉਂਕਿ ਪਲਾਸਟਿਕ ਤੁਹਾਨੂੰ ਪਤਾ ਹੀ ਆ ਹਨਾ, ਧੁੱਪ ਨਾਲ ਤਿੜਕ ਜਾਂਦੀ ਹੈ, ਗਾੜੀ ਜਿਹੀ ਹੋ ਜਾਂਦੀ ਹੈ। ਕਿਉਂਕਿ ਚੀਜ਼ ਕੇਰਾਂ ਬਣਦੀ ਹੈ ਜੀ, ਵਾਰ-ਵਾਰ ਨਹੀਂ ਬਣਦੀ ਹੈ ਨਾ। ਕੇਰਾਂ ਚੀਜ਼ ਮਸਾਂ ਬਣਾਈ ਦੀ ਹੈ ਤੇ ਵੀ ਸੰਭਾਲ ਕੇ ਰੱਖੋ ਚੀਜ਼ ਨੂੰ। ਇਹਨੂੰ ਨਾ ਕੱਪੜੇ ਨਾਲ ਸਾਫ਼ ਕਰੂੰਗੀ। ਰਾਤ ਹਨੇਰੀ ਜਿਹੀ ਨੇ ਸੂਗਲਾ ਜਿਹਾ ਕਰਤਾ। ਜਦੋਂ ਬੈੱਡ ਬੁੱਡ ਸਾਫ਼ ਕਰਿਆ ਨਾ ਸ਼ੀਸ਼ਾ, ਉਦੋਂ ਸਾਫ਼ ਕਰੂੰਗੀ। ਕੰਮ ਤਾਂ ਜੀ ਆਪਣਾ ਸਾਰਾ A to Z ਨਾ ਬਸ 10 ਵਜੇ ਨੂੰ ਫਤਿਹ ਹੋ ਜਾਂਦਾ। 10 ਵਜੇ ਨੂੰ ਫਤਿਹ ਹੋ ਕਰਕੇ ਕੰਮ ਬਸ ਨਹਾਉਣਾ ਹੀ ਨਹਾਉਣਾ ਹੁੰਦਾ ਫਿਰ ਆਪਾਂ। ਲਓ ਜੀ, ਉੱਧਰ ਆਪਾਂ ਲਾ ਲਿਆ ਕਮਰਿਆਂ 'ਚ, ਗੈਲਰੀ 'ਚ, ਤੇ ਬਸ ਆਪਾਂ ਇੱਥੇ ਲਾ ਕੇ ਚੌਂਤਰੇ ਤੇ, ਬਸ ਆਪਣੇ ਕੋਲ ਇਕੱਲੀ ਬੈਠਕ ਰਹਿ ਗਈ। ਇਹ ਚੌਂਤਰੇ ਤੇ ਜੀ ਮੈਂ ਡੇਲੀ ਹੀ ਪੋਚਾ ਲਾਉਂਦੀ ਹਾਂ, ਕਿਉਂਕਿ ਇੱਥੇ ਸਾਰਾ ਦਿਨ ਨਾ ਰੋਟੀ ਟੁੱਕ ਕਰਨਾ।
ਰਸੋਈ ਚ ਲਾਤਾ। ਨਹੀਂ ਤਾਂ ਜੀ ਰੋਟੀ ਰੋਟੀ ਪਕਾ ਕੇ ਵੀ ਲਾ ਦਈਦਾ। ਰੋਟੀ ਜਦੋਂ ਮੈਂ ਰੋਟੀ ਪਕਾਉਣੇ ਆ, ਉਦੋਂ ਬਾਹਲੀ ਧੁੱਪ ਆ ਜਾਂਦੀ, ਫਿਰ ਇੱਥੇ ਧੁੱਪ ਚੜ ਜਾਂਦੀ ਬਾਹਲੀ। ਹੁਣ ਤਾਂ ਜੀ ਆਪਣਾ ਜਸ਼ਨ ਉੱਠ ਕੇ ਖੇਤ ਵਗ ਗਿਆ, ਉਹਦਾ ਡੈਡੀ ਆਇਆ ਸੀਗਾ। ਜੋ ਡੈਡੀ ਨੇ ਉਹਦੇ ਨੇ ਕਿਹਾ ਨਾ ਵੀ ਆ ਜਾ ਖੇਤ ਚੱਲੀਏ, ਫੱਟ ਦੇ ਉੱਠ ਕੇ ਟੱਪ ਗਿਆ। ਗਰਮੀ ਵੀ ਹੈ ਜੀ, ਪਤਾ ਨਹੀਂ ਪੋਚੇ ਲਾਉਂਦੇ ਆਉਂਦੀ ਹੈ, ਪਰ ਹਵਾ ਤਾਂ ਚੱਲੀ ਜਾਂਦੀ ਹੈ। ਖੈਰ ਮੌਸਮ ਤਾਂ ਠੀਕ ਆ, ਪਰ ਜਦੋਂ ਜ਼ੋਰ ਵਾਲਾ ਕੰਮ ਕਰਦੇ ਆ ਨਾ, ਉਦੋਂ ਉਦੋਂ ਪਸੀਨਾ ਆਉਂਦਾ। ਲਓ ਜੀ, ਆਪਾਂ ਤੌੜਾ ਭਰਨ ਲੱਗ ਗਏ। ਰਾਤ ਇਹ ਚ ਪਾਣੀ ਸੀਗਾ, ਅੱਧੋਂ ਜ਼ਿਆਦਾ ਸੀਗਾ ਇਹ, ਤੇ ਸਵੇਰੇ ਡੈਡੀ ਉਹ ਚ ਪਾ ਕੇ ਲੈ ਗਏ ਕੈਂਪਰ ਦੇ ਵਿੱਚ, ਖੇਤ ਲੈ ਗਏ ਜਿਹੜਾ। ਤੇ ਮੈਂ ਕਿਹਾ ਭਰ ਦਿੰਦੇ ਹਾਂ, ਕਿਉਂਕਿ ਕੋਈ ਸੌ ਆ ਜਾਂਦਾ ਜੀ, ਬਜ਼ੁਰਗ ਠੇਰਾ ਜਿਹੜਾ ਹੁੰਦਾ ਹਨਾ, ਤੌੜੇ ਦਾ ਪਾਣੀ ਪੀਂਦਾ। ਆਪਣੇ ਇਸ ਤੌੜੇ 'ਚ ਵੈਸੇ ਪਾਣੀ ਬਹੁਤ ਠਰਦਾ, ਤੇ ਕਈ ਵਾਰੀ ਲਾਈਟ ਲੂਟ ਕੱਟ ਲਾ ਜਾਂਦੀ, ਕਈ ਵਾਰੀ 3-4 ਘੰਟੇ ਲਾਈਟ ਨਹੀਂ ਆਉਂਦੀ ਹਨਾ, ਤੇ ਠੰਡਾ ਪਾਣੀ ਇਹ 'ਚ ਬਹੁਤ ਰਹਿੰਦਾ, ਆਪ ਵੀ ਪੀਤਾ ਜਾਂਦਾ ਠੰਡਾ ਪਾਣੀ। ਬਾਕੀ ਤੌੜੇ ਦਾ ਪਾਣੀ ਅਸੀਂ ਸਵੇਰੇ ਜਦੋਂ ਚਾਹ ਪੀਣ ਤੋਂ ਪਹਿਲਾਂ ਸਾਰੇ ਹੀ ਪੀਂਦੇ ਆ, ਤੇ ਵਧੀਆ ਚੰਗਾ ਹੁੰਦਾ ਇਹ ਵੀ। ਤੇ ਕਿਉਂਕਿ ਮਿੱਟੀ ਦੇ ਭਾਂਡੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਇਹ ਕਹਿੰਦੇ ਗੁਣਕਾਰੀ ਹੋ ਜਾਂਦਾ ਗਾ। ਤੇ ਅਸੀਂ ਸਵੇਰੇ ਸਾਰੇ ਜਣੇ ਚਾਹ ਤੋਂ ਪਹਿਲਾਂ ਅਸੀਂ ਇੱਕ ਇੱਕ ਗਲਾਸ ਤੌੜੇ ਦੇ ਪਾਣੀ ਦਾ ਪੀਂਦੇ ਹਾਂ। ਲਓ ਜੀ, ਬਸ ਹੁਣ ਆਪਾਂ ਗੁੰਨ ਲਈ ਦਵਾ ਆਟਾ, ਤੌੜਾ ਉਹਨੇ ਭਰਦਾ, ਮੈਂ ਚੱਕ ਲਿਆ ਮੈਂ ਜੱਗ, ਜੱਗ 'ਚ ਲੈ ਕੇ ਜਾਵਾਂ ਪਾਣੀ। ਤੇ ਬਸ ਜਸ਼ਨਾ ਤਾਂ ਜਾ ਵੜਿਆ ਖੇਤ ਆਪਣਾ, ਹਜੇ ਉਹਦਾ ਕੰਬਲ ਮਾਂ ਦੇ ਪੁੱਤ ਦਾ ਥਾਂ ਤੇ ਪਿਆ ਬੈੱਡ ਤੇ। ਮੈਂ ਕਿਹਾ ਹੁਣ ਤਾਂ ਸਾਰਾ ਕੰਮ ਧੰਦਾ ਕਰਕੇ ਫੇਰ ਹੀ ਚੱਕੂੰਗੀ, ਮੁੜ ਕੇ ਜੀ ਰੋਟੀ ਨੂੰ ਕੁਵੇਲਾ ਹੋ ਜਾਊਗਾ, ਫੇਰ ਹੀ ਚਾਦਰ ਚੁੱਦਰ ਮਾੜੀ ਜਿਹੀ ਸੈੱਟ ਕਰੂੰਗੀ, ਨਾਲੇ ਬੈੱਡ ਤੇ ਕੱਪੜਾ ਵਗੈਰਾ ਉਹਦੀ ਮਾਰ ਦੂੰਗੀ, ਉਹਦੀ ਚਾਦਰ ਸੈੱਟ ਕਰ ਦੂੰ, ਉਹਦਾ ਕੰਬਲ ਚੱਕੂੰਗੀ। ਚਲੋ ਜੀ, ਆਟਾ ਗੁੰਨੀਏ। ਲਓ ਜੀ, ਆਪਾਂ ਲੱਗ ਗਏ ਰੋਟੀ ਤੇ। ਜਸ਼ਨ, ਟਾਈਮ ਕਿੰਨਾ ਹੋ ਗਿਆ ਪੁੱਤ? ਇੱਕ ਤਾਂ ਸਾਡਾ ਮੁੰਡਾ ਬੋਲਦਾ ਨਹੀਂ ਪਹਿਲੇ ਬੋਲ, ਪਤਾ ਨਹੀਂ ਕਿਹੋ ਜਿਹਾ, ਪਤਾ ਨਹੀਂ ਸਾਰਿਆਂ ਦੇ ਜਵਾਕ ਹੀ ਨਹੀਂ ਬੋਲਦੇ ਕਿ ਸਾਡਾ ਹੀ ਨਹੀਂ ਬੋਲਦਾ। ਜਸ਼ਨੀ, ਟਾਈਮ ਕਿੰਨਾ ਹੋ ਗਿਆ? ਤੇ ਕੀ ਆਂਹਦੇ ਪਾਪੇ ਹੋਰੇ ਰੋਟੀ ਨੂੰ? ਤੈਨੂੰ ਕਿਹਾ ਨਹੀਂ ਵੀ ਰੋਟੀ ਲਿਆਈ?
ਲਓ ਜੀ, 9 ਵੱਜ ਕੇ ਉੱਤੇ ਆ 10-15 ਮਿੰਟ। ਬਸ ਹੁਣ ਤਾਂ 10-15 ਮਿੰਟਾਂ ਦਾ ਕੰਮ ਹੈ। ਜੱਸਾ ਲੈ ਜੂਗਾ ਫਿਰ ਰੋਟੀ। ਸਬਜ਼ੀ ਸੁਬਜ਼ੀ ਰਹਿ ਗਈ ਆਪਣੀ, ਗਰਮੀ ਹੈ। ਮੋੜ ਗਈਆਂ ਨੇ, ਮੰਮੀ ਮੋੜ ਨਾ ਰੱਖੀ ਹੈ ਨਾ।
ਅੱਗ ਨਹੀਂ ਉੱਡਦੀ ਨਾਲ ਛੇਤੀ।
ਨਾਲੇ ਅੱਗ ਨਹੀਂ ਉੱਡਦੀ, ਨਾਲੇ ਵਧੀਆ ਮੱਚੀ ਜਾਂਦੀ ਆ। ਨਹੀਂ ਛਟੀਆਂ ਦੀ ਤਾਂ ਅੱਗ ਬਾਹਰ ਹੀ ਬਾਹਰ ਹੀ ਆਈ ਜਾਵੇ ਛਟੀਆਂ ਦੀ ਅੱਗ ਤਾਂ।
ਬਾਹਰ ਨੂੰ ਆਉਂਦੀ ਆ।
ਚੱਪਲਾਂ ਲਾ ਜੀ ਚੱਪਲਾਂ, ਪੱਖਾ ਛੱਡ ਲਾ।
ਕਿਹੜੀ ਸਪਰੇਅ ਕਰਦੇ ਆ?
ਭੱਜ ਗਿਆ ਤਾਂ ਅੰਦਰ, ਛੱਡ ਲਿਆ ਪੱਖਾ।
ਹਾਈ ਜਸ਼ਨ।
ਉਹ ਨਹੀਂ ਸੁਣਦਾ, ਉਹ ਤਾਂ ਇੱਥੇ ਖੜਾ ਮਸਾਂ ਬੋਲਿਆ, ਪਾਣੀ ਪੀਂਦਾ। ਉਹ ਤਾਂ ਜੀ ਆਹ ਸਾਡਾ ਜਸ਼ਨ ਤਾਂ ਵੀ ਆਏ ਆ ਵੀ ਕੱਲਾ ਹੋਣੇ ਕਰਕੇ ਨਾ ਵੀ ਰੌਲਾ ਜਿਹਾ ਨਹੀਂ ਪੈਂਦਾ। ਉਹ ਭੈਣ ਕੇ ਪ੍ਰੀਤ ਹੋਰੀਆਂ ਦੋ ਐ, ਐਡਾ ਕੁ ਸਮਾਨ ਪਾਉਣਗੇ ਹੁਣ ਛੁੱਟੀਆਂ 'ਚ। ਤੇ ਸਾਡੇ ਜਸ਼ਨੇ ਦਾ ਹੋਰ ਤਾਂ ਕੋਈ ਉਹ ਨਹੀਂ ਦੁੱਖ ਜੀ, ਇਹਦਾ ਦੁੱਖ ਆਏ ਆ ਵੀ ਹੁਣ ਜਿਵੇਂ ਝੋਨਾ ਲਾਉਣਗੇ, ਕੱਦੂ ਕੁੱਦੂ ਕਰਨਗੇ, ਘਰੇ ਨਹੀਂ ਟਿਕਦਾ, ਧੁੱਪੇ ਫਿਰਦਾ ਰਹੂਗਾ ਫਿਰ ਉਹਨਾਂ ਦੇ ਨਾਲ ਨਾਲ ਹੀ ਡੈਡੀ ਵਰਗਿਆਂ ਦੇ, ਤੇ ਜਮਾਂ ਐ ਹੋ ਜਾਂਦਾ ਕਾਲਾ ਭੂੰਡ। ਹੋਰ ਤਾਂ ਕੋਈ ਨਹੀਂ ਇਹਦਾ ਕਾਵਾ, ਕਿਉਂਕਿ ਸਿਆਣਾ ਹੋ ਗਿਆ ਹੁਣ ਤਾਂ। ਫਿਰ ਆਪ ਨੂੰ ਐ ਹੋ ਜਾਂਦਾ ਵੀ ਇੱਕ ਇਹਦੇ ਜਦੋਂ ਪਿੰਡਾ ਜਾ ਉੱਠ ਖੜਦਾ ਜੀ ਧੁੱਪ ਦੇ ਨਾਲ, ਫਿਰ ਪੱਟੀ ਜਾਂਦਾ ਪਿੰਡੇ ਨੂੰ। ਹੋਰ ਤਾਂ ਕੋਈ ਇਹਦਾ ਕਾਵਾ ਹੈ ਨਹੀਂ, ਨਾ ਵਿਚਾਰਾ ਰੌਲਾ ਪਾਵੇ, ਨਾ ਕੋਈ ਲੈਣਾ ਨਾ ਦੇਣਾ। ਜਾਂ ਤਾਂ ਫੋਨ ਦੇਖੂਗਾ ਤੇ ਜਾਂ ਬਸ ਥੋੜਾ ਜਿਹਾ ਕਿਤਾਬਾਂ ਖੋਲੂਗਾ ਤੇ ਜਾਂ ਖੇਡਣ ਜਾ ਵੜਦਾ ਬਸ। ਕੱਲ ਉਹਨਾਂ ਦੀ ਮੈਂ ਬਲੌਗ ਦੇਖਿਆ ਇਹਨਾਂ ਦਾ, ਰਮਨ ਭੈਣ ਕਾ ਚਹਿਲ ਬਲੌਗ ਵਾਲਿਆਂ ਦਾ, ਤੇ ਇਹਦਾ ਉਹ ਨਵੂ ਵਰਗੀਆਂ ਪਸ਼ੂਆਂ ਜਿਹੜੇ ਪਾਣੀ ਪਿਆਉਂਦੇ ਖੇਲ, ਉਹਦੇ 'ਚ ਬੜੀਆਂ ਬੈਠੀਆਂ, ਛਾਲਾਂ ਮਾਰੀ ਜਾਣ ਉਹ 'ਚ ਵੜ ਕੇ। ਜਵਾਕ ਤਾਂ ਜੀ ਐਂ ਕਰਦੇ ਆ, ਮਸਾਂ ਜਵਾਕਾਂ ਨੂੰ ਛੁੱਟੀਆਂ ਮਿਲਦੀਆਂ ਗੀਆਂ, ਸਕੂਲ ਦੇ ਵਿੱਚ ਬੱਝੇ ਰਹਿੰਦੇ। ਚਲੋ ਜੀ, ਆਪਾਂ ਲਾ ਲਈਏ ਦਵਾ ਦਵ ਰੋਟੀ, ਫਿਰ ਆਪਣੀ ਵੀਡੀਓ ਹੋ ਜੂਗੀ ਲੰਮੀ, ਤੇ ਦਵਾ ਦਵ ਫਿਰ ਖੇਤ ਭੇਜ ਦਈਏ ਰੋਟੀ। ਟਾਈਮ 9 ਤੋਂ ਵੀ ਉੱਤੇ ਹੋ ਗਿਆ। ਕਿੰਨੇ ਸੁਨੇਹਾ ਉੱਠ ਕੇ ਕਿੰਨੇ ਭੱਜ ਭੱਜ ਕੰਮ ਕਰ ਲਏ ਜੀ, ਪਤਾ ਨਹੀਂ ਕਦੇ ਕਦੇ ਤਾਂ ਉਲਝ ਜਾਂਦਾ ਕੰਮ। ਜੀ ਜੱਸਾ ਖਾਣ ਲੱਗਾ ਰੋਟੀ, ਮੈਂ ਵੀ ਖਾਣੀ ਆ। ਤੇ ਜੱਸਾ ਇਹਨਾਂ ਦੇ ਡੈਡੀ ਵਰਗੇ ਵੀ ਘਰੇ ਹੀ ਆ ਗਏ, ਤੇ ਇਹਦੇ ਡੈਡੀ ਤਾਂ ਆਏ ਨਹੀਂ।
ਕਿਹੜਾ ਲੂਣ ਪਾਇਆ?
ਕਿਹੜਾ ਲੱਸੀ 'ਚ ਚਿੱਟਾ ਹੀ ਪਾਇਆ ਪੁੱਤ, ਉਹ ਤਾਂ ਵਧੀਆ ਨਹੀਂ ਲੱਗਦਾ ਲਾਲ ਜਿਹਾ। ਆਪਾਂ ਕਾਲੀਆਂ ਮਿਰਚਾਂ ਵਾਲਾ ਮੁੱਕਿਆ ਪਿਆ, ਉਹ ਲਿਆਵਾਂਗੇ। ਤੇ ਜਸ਼ਨ ਦੇ ਡੈਡੀ ਹਜੇ ਆਏ ਨਹੀਂ, ਉਹਨਾਂ ਨੇ ਕਹਿ ਤਾ, ਕਹਿੰਦੇ ਵੈਸੇ ਘਰੇ ਆ ਕੇ ਖਾਵਾਂਗੇ। ਤੇ ਕਹਿੰਦੇ ਬਸ ਕੰਮ ਨਿਬੜ ਗਿਆ ਖੇਤ। ਤੇ ਮੈਂ ਲੱਗੀ, ਤੇਰੇ ਡੈਡੀ ਨਹੀਂ ਕਹਿੰਦੇ ਘਰੇ ਆ ਕੇ ਖਾਵਾਂਗੇ?
ਪਾਪਾ ਤਾਂ ਆ ਗਿਆ, ਖਾਈ ਜਾਂਦਾ ਰੋਟੀ, ਬੀਬੀ ਫੜਾਈ ਜਾਂਦੀ ਹੈ। ਤੇਰਾ ਡੈਡੀ ਨਹੀਂ ਆਇਆ ਕਿ ਪਾਪਾ ਜਾਊਗਾ ਫੇਰ ਆਊਗਾ ਡੈਡੀ। ਠੀਕ ਹੈ। ਲਓ ਜੀ, ਮੈਂ ਚੱਕ ਲਈਆਂ ਦੋ ਰੋਟੀਆਂ। ਤੁਹਾਨੂੰ ਮੈਂ ਦਿਖਾਉਣੀ ਆ ਮੈਂ ਇਹਨਾਂ ਦਾ ਕੀ ਕਰਦੀ ਹਾਂ, ਪਰ ਸਾਰੇ ਦੱਸਿਓ ਜ਼ਰੂਰ ਵੀ ਇਹ ਮੇਰੇ ਵਾਂਗੂ ਕੌਣ ਕੌਣ ਕਰਦਾ। ਮੇਰੀ ਤਾਂ ਬਹੁਤ ਆਦਤ ਆ, ਜਦੋਂ ਵੀ ਕੋਈ ਸੁੱਕੀ ਸਬਜ਼ੀ ਬਣਦੀ ਹੈ ਨਾ, ਆਪਾਂ ਕੀ ਕਰਦੇ ਹੁੰਦੇ ਆਂਗੇ, ਆਪਾਂ ਇਹਦੇ 'ਚ ਘਸਾਵਾਂਗੇ। ਹਜੇ ਕੜਛੀ ਨਾਲ ਬਾਅਦ ਚ ਲਾਵਾਂਗੇ, ਪਹਿਲਾਂ ਇਹਦੇ ਨਾਲ। ਮੇਰੀ ਆਦਤ ਹੈ ਜੀ, ਮੈਨੂੰ ਭਲਾ ਦੀ ਕੁਛ ਨਹੀਂ ਲੱਗਿਆ, ਪਰ ਫਿਰ ਵੀ ਐਂ ਵਧੀਆ ਲੱਗਦਾ, ਮਸਾਲਾ ਜਿਹਾ ਐਂ ਲੱਗਦਾ ਨਾ ਵੀ ਰੋਟੀਆਂ ਜਿਹੀਆਂ ਤੇ ਮਸਾਲਾ ਜਿਹਾ ਲੱਗ ਜੇ, ਵਧੀਆ ਲੱਗਦਾ। ਤੇ ਉਹ ਤਾਂ ਮੈਂ ਸਾਰੀ ਹੂੰਝ ਕੇ ਲੈ ਗਈ, ਪਰ ਫਿਰ ਵੀ ਹੁਣ ਆਪਣੀ ਰਹਿ ਗਈ ਇਕੱਲੀ ਕੜਛੀ ਸਾਫ਼ ਕਰਨ ਵਾਲੀ, ਇਹ ਕਰਦੇ ਹਾਂ। ਲਓ ਜੀ, ਦੋ ਰੋਟੀਆਂ ਉਹਦੇ ਚ ਘਸਾ ਲਏ। ਨਾਲੇ ਤਾਂ ਮਾਂਜਣੇ ਸੌਖੇ ਮੈਨੂੰ ਹਨਾ, ਨਾਲੇ ਮੈਂ ਆਦਤ ਹੈ ਜੀ, ਮੈਨੂੰ ਵਧੀਆ ਲੱਗਦੀ ਆ ਇੱਕ ਵਿੱਚ ਮਸਾਲਾ ਜਿਹਾ ਲੱਗ ਜਾਂਦਾ ਰੋਟੀਆਂ ਤੇ, ਵਧੀਆ ਟੇਸਟੀ। ਚਲੋ ਜੀ, ਰੋਟੀ ਖਾ ਲਈਏ, ਮੈਂ ਵੀ ਖਾ ਲਾਂ। ਲੈ ਭਾਈ, ਖਾ ਲਈਏ ਪ੍ਰਸ਼ਾਦੇ। ਮੇਰੀ ਸੀ ਹਾਂ ਸਬਜ਼ੀ, ਤੂੰ ਮੇਰੀ ਉਰਲੀ ਬਾਟੀ ਸੀ ਪੁੱਤ। ਹਾਉ ਮੇਰੀ ਸੀ, ਤੇਰੇ ਵਾਲੇ ਚ ਮੈਂ ਦੋ ਚਮਚੇ ਘਿਓ ਦੇ ਪਾਏ ਸੀ ਵੱਧ। ਮੈਂ ਕਿਹਾ ਮਿਰਚਾਂ ਨਾ ਲੱਗਣ ਤੈਨੂੰ। ਜ਼ੁਕਾਮ ਲੱਗ ਗਿਆ ਓਏ? ਸੀਂਡ ਗਿੱਲੇ ਮੁੱਕੇ ਕਰ ਕਰ ਲੈਣਾ ਜਿਹੜੇ, ਉਹਨਾਂ ਨਾਲ ਹੁੰਦਾ। ਚਲੋ ਜੀ, ਰੋਟੀ ਖਾ ਲਈ ਜੀ। ਬੈੱਡ ਵਗੈਰਾ ਸਾਫ਼ ਕਰਤੇ ਆਪਾਂ। ਆਹ ਸਾਰਾ ਮੇਜ਼ ਮੂਜ਼ ਵਧੀਆ। ਆ ਮੇਜ਼ ਤੇ ਨਾ ਸਾਡੇ ਟੀਵੀ ਤੇ ਐਂ ਘਿਸੜਿਆ ਜਿਹਾ ਹੋਇਆ, ਤਾਂ ਐਂ ਹੋ ਗਿਆ। ਸਾਰਾ ਫਰਿੱਜ ਫਰੁੱਜ ਵਧੀਆ, ਬਸ ਇਕੱਲਾ ਸ਼ੀਸ਼ਾ ਰਹਿ ਗਿਆ ਆਪਣੇ ਕੋਲ। ਇਹ ਵੀ ਜ਼ਿਆਦਾ ਉਹ ਹੈ ਨਹੀਂਗਾ। ਉਧਰੋਂ ਮੈਂ ਚਾਹ ਤਾਂ ਰੱਖੀ ਹੈ, ਚਾਹ ਉਬਲਦੇ ਉਬਲਦੇ ਮੈਂ ਆਹ ਸਾਫ਼ ਕਰ ਗਈ ਕੂਲਰ ਵਗੈਰਾ ਤੇ ਬੈੱਡ ਵਗੈਰਾ ਸਾਰੇ। ਤੇ ਹੁਣ ਮੈਂ ਦੁੱਧ ਪਾਇਆ ਜੀ ਚਾਹ 'ਚ। ਮੈਂ ਕਿਹਾ ਉਹਨੇ ਆਪਾਂ ਹਜੇ ਕਿਹੜਾ ਉਬਲਦੀ ਆ, ਸ਼ੀਸ਼ਾ ਰਹਿ ਗਿਆ ਇਕੱਲਾ ਸਾਫ਼ ਕਰਨਾ, ਮੈਂ ਕਿਹਾ ਕਰ ਦਈਏ। ਇਹਦੀ ਨਾਲ ਆਹ ਚੀਜ਼ ਉਹ ਹੋ ਗਈ ਪੱਤੀ ਜੀ, ਇਹਦੇ ਨਾਲ ਫੈਵੀਕੋਲ ਲਾਉਣਾ ਪਊਗਾ। ਲਓ ਜੀ, ਸ਼ੀਸ਼ਾ ਹੋ ਗਿਆ ਸਾਫ਼ ਸਾਫ਼। ਹੁਣ ਵਧੀਆ ਆਉਣ ਲੱਗ ਗਈ ਨਾ ਫੋਟੋ। ਹਾਂ ਚਲੋ, ਹੁਣ ਆਪਾਂ ਚੱਲੀਏ ਚਾਹ ਕੋਲੇ। ਚਾਹ ਹੀ ਚਾਹ, ਬਸ ਆਪਣੀ ਚਾਹ ਰਹੀ ਇਕੱਲੀ। ਮੰਮੀ ਨਹਾ ਰਹੇ ਆ, ਫਿਰ ਆਪਾਂ ਨਹਾਵਾਂਗੇ। 10:30 ਹੋ ਗਏ। ਕਿਰਾਂ ਤਾਂ ਹਜੇ ਮੇਰਾ ਆਹ ਪਰਾਤ ਬਾਹਰ ਪਈ, ਮੈਂ ਕਿਹਾ ਸੁੱਕ ਜਾਣ ਦੋ, ਫੇਰ ਹੀ ਧਰੂੰਗੀ। ਹਜੇ ਆਪਣੇ ਬਸ ਹੁਣ ਆਪਣੇ ਚਾਹ ਪੁਣ ਕੇ ਦੋ ਕੰਮ ਰਹਿ ਗਏ। ਪਤਾ ਕੀ ਆ? ਇੱਕ ਤਾਂ ਮੈਂ ਮਧਾਣੀ ਤੇ ਉਹ ਚੜਾਉਣਾ, ਉਹਦੀ ਭੁੱਲ ਜਾਣੀ ਆ ਕਵਰ। ਤੇ ਇੱਕ ਅੱਜ ਆਪਾਂ ਗੁੜ ਖੋਲ੍ਹ ਲਿਆ ਆਪਣਾ ਨਵਾਂ, ਪੇਟੀ ਜਿਹੜੀ ਸੀਗੀ, ਤੇ ਮੈਂ ਕਿਹਾ ਉਹ ਆਪਣੀ ਗੈਲਰੀ 'ਚ ਪਈ ਆ, ਖੋਲ੍ਹ ਲਈ ਮੈਂ ਅੱਜ, ਕਿਉਂਕਿ ਮੈਂ ਕਿਹਾ ਕਿਰਲੀਆਂ ਕੁਰਲੀਆਂ ਵੜ ਜਾਣੀਆਂ ਤੇ ਹੁਣ ਉਹ ਗੁੜ ਨੂੰ ਸਾਂਭਦੀ ਹਾਂ। ਆਹ ਢੋਲੀ 'ਚ ਧਰਾਂਗੇ ਆਪਾਂ ਲਿਫਾਫੇ 'ਚ ਪਾ ਕੇ, ਆਹ ਸਟੀਲ ਵਾਲੀ 'ਚ, ਇਹ 'ਚ ਆਪਣੇ ਖੰਡ ਹੈ। ਬਸ ਜੀ ਚਾਹ ਪੁਣ ਲਈਏ, ਫਿਰ ਬਸ ਦੋ ਹੀ ਕੰਮ ਰਹਿ ਗਏ, ਫਿਰ ਆਪਾਂ ਫਰੀ ਹਾਂ। ਬਸ ਫਿਰ ਨਹਾ ਕੇ ਆਪਾਂ ਕਰਨਾ ਪਾਠ, ਬਸ ਪਾਠ ਕਰਕੇ ਫਿਰ ਆਪਾਂ ਫਰੀ ਹਾਂ। ਬਸ ਮੈਂ ਨਹਾ ਲੂੰਗੀ ਹੁਣ, ਮੰਮੀ ਨਹਾ ਕੇ ਆ ਗਏ ਜਦੋਂ। ਆਪਣੇ ਦੇਖੀ ਗੈਸ ਦਾ ਕੀ ਹਾਲ ਹੈ, ਮੈਂ ਤੜਕੇ ਬਾਹਲਾ ਗਿੱਲਾ ਮਾਰਤਾ, ਕਿਵੇਂ ਹੋ ਗਿਆ, ਹੋਰ ਹੀ ਦਾਗ ਜਿਹੇ ਪੈ ਗਏ, ਗਿੱਲਾ ਜ਼ਿਆਦਾ ਸੀ। ਹੁਣ ਕੋਈ ਹੋਰ ਕੱਪੜਾ ਮਾਰਨਾ ਪੈਣਾ, ਥੋੜ੍ਹਾ ਜਿਹਾ ਗਿੱਲਾ ਕਰਕੇ ਫਿਰ ਸਹੀ ਸੋਹਣਾ ਹੋ ਜਾਊਗਾ, ਚਲਕਣ ਲੱਗ ਜਾਊਗਾ ਫਿਰ ਤਾਂ। ਲਓ ਜੀ, ਚਾਹ ਆਪਣੀ ਕੜੀ ਜਾਂਦੀ ਆ। ਤੜਕੇ ਨਾ ਜ਼ਿਆਦਾ ਗਿੱਲਾ ਸੀ ਉਹ ਤੇ ਉਹਦੇ ਨਾਲ ਹੋਰ ਹੀ ਪੈ ਗਏ ਦਾਗ ਜਿਹੇ, ਬਿਲਕੁਲ ਵੀ ਸੋਹਣਾ ਨਹੀਂ ਲੱਗ ਰਿਹਾ, ਐਂ ਲੱਗ ਰਿਹਾ ਜਿਵੇਂ ਸਾਫ਼ ਨਹੀਂ ਕਰਿਆ ਹੁੰਦਾ। ਦੁਬਾਰਾ ਕਰ ਦਿੰਦੇ ਸਾਫ਼। ਲਓ ਜੀ, ਪੁਣ ਲਈਏ ਚਾਹ ਆਪਾਂ, ਫਿਰ ਆਪਾਂ ਗੁੜ ਸਾਂਭ ਦਈਏ, ਉਹ ਜ਼ਰੂਰੀ ਆ। ਕਿਰਲੀ ਕੁਰਲੀ ਵਿੱਚ ਵੜ ਗਈ ਨਾ, ਫਿਰ ਔਖਾ ਹੋ ਜਾਂਦਾ। ਡੁੱਲ ਨਾ ਜਾਈ ਨੀ ਭੈਣੇ, ਫਿਰ ਮੇਰਾ ਪੋਚੇ ਵਾਲਾ ਕੰਮ ਵੱਧ ਜੂਗਾ। ਲਓ ਜੀ, ਚਾਹ ਆਪਣੇ ਬਹੁਤ ਹੁੰਦੀ ਆ, ਮੈਨੂੰ ਲੱਗਦਾ ਸਾਡੇ ਜਿੰਨੀ ਚਾਹ ਤਾਂ ਕੋਈ ਨਹੀਂ ਪੀਂਦਾ ਹੋਣਾ। ਲਓ ਜੀ, ਮੰਮੀ ਤਾਂ ਨਹਾ ਆਏ, ਮੈਂ ਗੁੜ ਸਾਂਭਦਾ, ਤੇਰਾ ਡੈਡੀ ਨਹਾਉਂਦੇ ਆ, ਡੈਡੀ ਕੱਪੜੇ ਜਿਹੇ ਚੱਕੀ ਫਿਰਦੇ ਆ। ਚਲੋ ਜੀ, ਜੱਗ ਲਾ ਦਈਏ ਤੇ ਬਾਟੀਆਂ ਧਰ ਦਈਏ। ਚੱਕੋ ਭਾਈ। ਲਓ ਜੀ, ਟਾਈਮ ਹੋ ਗਿਆ 2 ਦਾ, ਆਪਾਂ ਤੁਹਾਨੂੰ ਹੁਣ ਮਿਲ ਰਹੇ ਹਾਂ। ਇਹ ਤੋਂ ਬਾਅਦ ਸੌਂ ਗਏ ਸੀ ਆਪਾਂ ਨਹਾ ਨੂਹ ਕੇ ਘੰਟਾ ਡੇਢ, ਕਿਉਂਕਿ ਅੱਜ ਜਸ਼ਨ ਆਪਣਾ ਘਰੇ ਸੀਗਾ, ਕਹਿੰਦਾ ਮੰਮੀ ਤੂੰ ਸੌਂ ਜਾ, ਮੈਨੂੰ ਫੋਨ ਦੇ ਦੇ। ਤੇ ਆਪਾਂ ਪੀ ਲਈ ਜੀ ਚਾਹ ਪਾਣੀ। ਡੈਡੀ ਦੀ ਲੈ ਕੇ ਜਾਂਦੀ ਹਾਂ ਮੈਂ, ਡੈਡੀ ਹੁਣ ਆਏ ਆ। ਆਪਣੇ ਟਰੈਕਟਰ ਦੀ ਥੋੜ੍ਹੀ ਜਿਹੀ ਲੁੱਕ ਚੇਂਜ ਕਰਾਈ ਹੈ, ਅੱਜ ਤੁਹਾਨੂੰ ਦਿਖਾਉਣੇ ਆ। ਲਓ ਜੀ, ਇੱਕ ਤਾਂ ਆਪਣੇ ਟਰੈਕਟਰ ਦੇ ਲਵਾ ਤੇ ਆਹ ਮਗਰਿਆੜ, ਪਹਿਲਾਂ ਹੈ ਨਹੀਂ ਸੀ ਇਹਦੇ, ਤੇ ਇੱਕ ਆਹ ਲਵਾ ਕੇ ਲਿਆਂਦੀ ਆ ਮੂਹਰੇ, ਕੀ ਆਖਦੇ ਇਹਨਾਂ ਨੂੰ, ਸੰਗਲੀਆਂ। ਹਜੇ ਇਹਨਾਂ ਤੇ ਕਲਰ ਵਗੈਰਾ ਹੋਊਗਾ, ਉਦੋਂ ਬਹੁਤ ਸੋਹਣੀਆਂ ਲੱਗਣੀਆਂ।
ਸਾਡੇ ਜਸ਼ਨੇ ਦੇ ਪਸੰਦ ਨਹੀਂ ਆਇਆ ਕੰਮ। ਕਿਵੇਂ, ਠੀਕ ਸੋਹਣਾ ਹੈ?
ਹੌਲੀ ਹੌਲੀ ਪਸੰਦ ਆਊ।
ਹੌਲੀ ਹੌਲੀ ਆਊਗਾ ਹੈ। ਹੂੰ।
ਹਾਂ।
ਇਹ ਆ।
ਨਹੀਂ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜੂਗਾ ਪਸੰਦ ਕਿਆ ਆਉਂਦਾ ਨਹੀਂ?
ਨਹੀਂ ਆਦਾ ਨਹੀਂ। ਇਹਦਾ ਇਹ ਫੋਨਾਂ ਤੇ ਦੇਖਦਾ ਹੁੰਦਾ ਜੀ ਵੀਡੀਓ, ਇਹਦੀ ਅੱਡ ਪਸੰਦ ਹੈ। ਤੇ ਡੈਡੀ ਥੋੜਾ ਜਿਹਾ ਹੋਰੋਂ ਕਰਾ ਲਿਆ ਤੇ ਹੁਣ ਇਹ ਆਦਾ ਵੀ ਇਹ ਟਰੈਕਟਰ ਸੋਹਣਾ ਨਹੀਂ ਲੱਗਦਾ।
ਐਡੀ ਗੁੱਟੀ ਚਾਹੀਦੀ ਹੈ ਬਿੱਲਿਆ, ਉਹ ਉਵੇਂ ਕਰਾਉਣ ਵਾਸਤੇ ਐਡੀ ਗੁੱਟੀ ਲੱਗਦੀ ਹੈ।
ਗੁੱਟੀ।
ਨਹੀਂ ਐਡੀ, ਹਾਂ, ਐਡੀ ਗੁੱਟੀ ਕਰੜੇ ਕਰੜੇ।
ਲੋ ਜੀ, ਡੈਡੀ ਰੰਗ ਕਰੀ ਜਾਂਦੇ ਜਿੱਥੇ ਬੈਡਿੰਗ ਕਰਿਆ ਉਹਨਾਂ ਨੇ।
ਕਰੜੇ ਕਰੜੇ ਮੈਂ ਨਹੀਂ।
ਚਲੋ ਜੀ, ਇਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ, ਕਿਉਂਕਿ ਵੀਡੀਓ ਥੋੜੇ ਥੋੜੇ ਨਾ ਹੋ ਗਈ ਜ਼ਿਆਦਾ ਲੌਂਗ। ਬਾਕੀ ਸਵੇਰ ਦੇ ਕੰਮ ਕਾਰ ਜਿੰਨੇ ਕੁ ਹੋ ਸਕੇ ਤੁਹਾਡੇ ਨਾਲ ਆਪਾਂ ਕਰਤੇ ਸ਼ੇਅਰ, ਤੇ ਹੋ ਸਕਿਆ ਤਾਂ ਮੈਂ ਕਹਿੰਦੀ ਨਹੀਂ ਵੀ ਮਿੰਨੀ ਬਲੌਗ ਬਣਾਉਂਗੀ, ਕਿਉਂਕਿ ਬਣਦਾ ਨਹੀਂ, ਕੋਈ ਨਾ ਕੋਈ ਕੰਮ ਵੀ ਅੜ ਜਾਂਦਾ ਵਿੱਚ, ਕੋਈ ਕੋਈ ਐਸਾ ਕੰਮ ਆ ਜਾਂਦਾ ਹਨਾ ਵੀ ਲੋਟ ਹੀ ਨਹੀਂ ਆਉਂਦਾ, ਬਣਦਾ ਹੀ ਨਹੀਂ ਮਿੰਨੀ ਬਲੌਗ। ਤੇ ਕੂਲਰ ਆਪਣਾ ਚੱਲੀ ਜਾਂਦਾ, ਮੈਂ ਬੰਦ ਨਹੀਂ ਕਰਕੇ ਗਈ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰਿਓ ਸਾਰੇ ਜਣੇ। ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਜਿਹੜੇ ਮੇਰੇ ਭੈਣ ਭਰਾ ਨਵੇਂ ਆਏ ਆ, ਠੀਕ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੇ ਸ਼ੁਰੂ ਤੋਂ ਜੁੜੇ ਹੋਏ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।